ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ RM Vlog ਵਿੱਚ। ਤੇ ਦਿਨ ਚੜ੍ਹਦੇ ਰੀਤ ਕੀ ਹੈ ਇਹ? ਦਿਨ ਚੜ੍ਹਦੇ ਸਾਡੀ ਮਾਣੋ ਆਈ ਆ ਦੁੱਧ ਪੀਣ ਤੇ ਨਾਲ ਆ ਛੋਟਾ ਜਿਹਾ ਉਹਦਾ ਜਵਾਕ ਆ, ਇਹ ਦੁੱਧ ਭਾਲਦੀ ਆ। ਹਾਂ ਪੁੱਤ, ਦੁੱਧ ਚਾਹੀਦਾ ਦੁੱਧ? ਇਹ ਸਾਡੀ ਬਿੱਲੀ। ਹਮ।
ਸਾਡੀ ਇੱਕ ਬਿੱਲੀ ਆ, ਉਹਦਾ ਬੱਚਾ ਉਹ ਤੇ ਉਹ ਤਾਂ ਡਰਦਾ ਹੀ ਬਹੁਤ ਆ।
ਕਿਹੜਾ ਉਹ?
ਉਹ ਨਿੱਕਾ।
ਹਾਂ, ਉਹ ਬਹੁ- ਬਹੁਤ ਡਰਦਾ। ਹਾਂ, ਆ ਜਾ, ਦੁੱਧ ਪੀਣਾ, ਆ ਜਾ।
ਮੈਂ ਦੁੱਧ ਚੱਕ ਕੇ ਲਿਆਵਾਂ?
ਹੂੰ।
ਦੁੱਧ ਚੱਕ ਕੇ ਲਿਆਵਾਂ ਤਾਂ।
ਦੁੱਧ ਕੋਨੇ ਪਾਉਣੇ ਆਪਾਂ? ਆਪਾਂ ਪਾਉਣਾ ਪੁੱਤ, ਤੈਨੂੰ ਪਾਉਣਾ, ਸੋਹਣੇ ਪਾਉਣੇ ਆ।
ਕਿਵੇਂ ਕਰੀ ਜਾਂਦੀ ਆ।
ਹਾਂ ਵੀ ਦੁੱਧੂ ਚਾਰੀ ਤੈਨੂੰ ਦੁੱਧ ਪਾ ਪੁੱਤ,
ਪਾਣੀ ਲੈ ਲਿਆ।
ਜਾ ਪਾ ਦੇ। ਬਾਹਰ ਖੋਲ। ਦੇਖ, ਮੂਹਰੇ ਮੂਹਰੇ ਜਾਂਦੀ ਆ, ਦੁੱਧ ਭਾਲਦੀ ਆ, ਫਟਾਫਟ ਦੁੱਧ ਪਾ ਇਹਨੂੰ।
ਮੈਂ ਪਾਣੀ ਆ ਚਿੱਟੇ।
ਵੇਖ ਕਿਵੇਂ ਕਰਦੇ, ਧਿਆਨ ਨਾਲ, ਪਿੱਛੇ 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 ਕਰ, ਪਿੱਛੇ ਕਰ।
ਨਹੀਂ, ਬਿੱਲੀ ਤਾਂ ਹੱਡ ਮਾਰਦੀ।
ਹੂੰ। ਇੱਕ ਆਹ ਵੀ ਆ ਗਿਆ, ਲਿਆ ਵੀ ਆ ਗਿਆ।
ਓਏ ਓਏ, ਮੈਂ ਪਾਇਆ ਨਹੀਂ ਚਿੱਟੇ ਦੇ।
ਹੂੰ। ਇੱਕ ਐ ਨਾ ਪਾ ਪੁੱਤ, ਪਤਾ ਕੀ ਯਾਰ, ਨਹੀਂ ਤੇ ਖੜ ਜਾ, ਮੁੜ ਕੇ ਫਿਰ ਉਹ ਹੋ ਜਾਊਗਾ, ਮੂੰਹ ਪਾ ਲੈਣਗੇ ਵਿੱਚ। ਹਟ ਜਾ ਓਏ, ਪਿੱਛੋਂ ਨਿੱਕੇ ਜਿਹਾ ਪਾ ਦੇ ਬੰਦ, ਦੂਰ ਕਰਕੇ ਭਾਈ, ਬਸ ਬਸ।
ਠੰਡੀ ਬਹੁਤ ਆ ਡੈਡੀ।
ਪੀਲਾ ਚਿੱਟੇ ਹੋਏ। ਹੁਣ ਆ ਗਈ ਇੱਕ ਆ ਵੱਡੀ ਆ, ਆ ਛੋਟਾ ਜਿਹਾ ਆ ਨਿੱਕੀ ਓਏ। ਅੱਜ ਨਿੱਕਾ ਸੀ, ਪਹਿਲੀ ਵਾਰ ਫੜਿਆ ਹਾਂ ਬਿੱਲਾ ਆ। ਪੁੱਤ ਕੀ ਆ ਗਿਆ ਸੀ? ਨਾ ਨਾ ਛੇੜ, ਐ ਡਰੂਗਾ ਉਹ, ਨਿੱਕਾ ਡਰਦਾ।
ਉਹ ਤਾਂ ਡਰਦਾ।
ਇਹ ਨਵਾਂ ਨਵਾਂ ਆਇਆ ਨਾ, ਇਹ ਡਰਦਾ ਏ।
ਹਾਂ, ਆ ਬਹੁਤ ਚੜਦੀ ਆਈ ਹੋਈ ਹੈ, ਡਰਦਾ ਨਹੀਂ ਗਾ।
ਹੂੰ।
ਹਾਂ, ਤੇ ਮੈਂ ਕੁਛ ਵੀ ਹੱਥ ਲਾ ਡਰਦੀ ਡਰਦੀ ਨਹੀਂ।
ਪੀ ਲਓ, ਪੀ ਲਓ, ਪੀ ਲਓ, ਮਿੰਟ ਮਾਰੋ ਕਰਾ ਫਟਾਫਟ। ਅੱਜ ਇਹਨਾਂ ਦੀ ਮੰਮਾ ਗਈ ਵੀ ਆ ਚੰਡੀਗੜ੍ਹ ਮੀਟਿੰਗ 'ਚ, ਤੇ ਚਾਹ ਸਾਡੀ ਰੀਤ ਬਣਾਊਗੀ ਇਹਦੇ ਤੋਂ।
ਨਾ ਜਾਮਣਾ ਨਹੀਂ ਆਉਂਦੀ ਆ।
ਹੂੰ।
ਜਾਮਣ ਬਣਾਉਣੀ ਆਉਂਦੀ ਆ।
ਬਣਾਏਗਾ ਫਿਰ?
ਹਾਂ।
ਚੱਲ ਬਣਾ ਫਿਰ, ਚਾਹ ਬਣਾ।
ਉਹ ਕਿੱਧਰ ਗਿਆ ਡੈਡੀ? ਤੋ
ਮੰਮਾ ਕਿੱਥੇ ਗਈ ਫਿਰ ਅੱਜ?
ਅੱਜ ਮੰਮੀ ਮੀਟਿੰਗ ਤੇ ਗਈ ਆ।
ਹੂੰ। ਅੱਜ ਇਹਨਾਂ ਦੀ ਮੰਮੀ ਮੀਟਿੰਗ ਤੇ ਗਈ ਆ ਤੇ ਫਿਰ ਅੱਜ ਰੀਤ ਬਣਾਊਗੀ ਚਾਹ। ਤੂੰ ਬਣਾ ਲੇਗਾ ਵਧੀਆ ਚਾਹ ਓਏ?
ਹਾਂਜੀ।
ਹੈਂ?
ਹਾਂਜੀ।
ਜਦੋਂ ਪਤਾ ਸਾਨੂੰ ਚਾਹ ਬਣਾਉਣਾ ਵੀ ਦੱਸ ਫਿਰ ਕਿਵੇਂ ਬਣਾਏਗੀ?
ਆਇਆ ਆਪਾਂ ਆਪੇ ਨੂੰ ਪਾਣੀ ਪਾਉਣਾ ਹੁੰਦਾ।
ਫੇਰ ਪਾਣੀ ਪਾਉਣਾ ਹੁੰਦਾ ਫਿਰ।
ਪਹਿਲਾਂ ਸਭ ਤੋਂ ਪਾਣੀ ਪਾਇਆ ਤੂੰ?
ਪਹਿਲਾਂ। ਹਾਂਜੀ, ਹਾਲੇ ਧਰਨਾ।
ਹੂੰ
ਫਿਰ ਆਪਾਂ ਪਾਉਂਦੇ ਆ ਫਿਰ ਚਾਹ ਪੱਤੀ, ਫਿਰ ਘੰ ਥੋੜਾ ਮਿੰਟ ਰੁਕ ਕੇ ਫਿਰ ਆਪਾਂ ਪਾਉਂਦੇ ਹਾਂ ਖੰਡ, ਫਿਰ ਉਹ ਕਾਲਾ ਜਿਹਾ ਹੋ ਜਾਂਦਾ, ਫਿਰ ਦੁੱਧ ਪਾਉਂਦੇ ਆ, ਫਿਰ ਇਲਾਇਚੀ ਪਾਉਂਦੇ, ਫਿਰ ਬਣ ਜਾਂਦੀ ਆ ਚਾਹ।
ਹੂੰ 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 ਪਰ ਤੂੰ ਇੱਕ ਧਿਆਨ ਰੱਖਿਆ ਕਰ, ਜਿਵੇਂ ਨਾ ਵੀ ਅਹ, ਤੂੰ ਕੀ ਕਰਦੀ ਆ ਅਹ, ਵੀ ਉਬਾਲਾ ਆ ਲੈਂਦਾ ਕਰ, ਉਬਾਲੇ ਦੋ ਤਿੰਨ ਦੋਣੇ ਹੁੰਦੇ ਚਾਹ ਨੂੰ। ਜਿਵੇਂ ਤੂੰ ਕੱਲ ਚਾਹ ਬਣਾਈ ਸੀਗੀ ਤੇ ਉਹ ਕੱਚੀ ਬਣ ਜਾਂਦੀ ਆ।
ਹਾਂ, ਅੱਜ ਮੈਂ ਖੰਡ ਤਿੰਨ ਚਮਚੇ ਪਾ।
ਨਹੀਂ ਪੁੱਤ, ਖੰਡ ਨਹੀਂ, ਖੰਡ ਜਿਹੜੀ ਪਾਉਣੀ ਪਾਉਣੀ ਆ, ਉਹ ਚ ਉਬਾਲਾ ਦਵਾਉਣਾ ਹੁੰਦਾ, ਠੀਕ ਹੈ? ਜਿੰਨਾ ਤੂੰ ਇਹਨੂੰ ਉਬਾਲਾ ਵੱਧ ਦਵਾਏਂਗੀ, ਉਨੀ ਚਾਹ ਘੈਂਟ ਬਣੂਗੀ।
ਅੱਛਾ।
ਉਬਾਲੇ ਦਾ ਮਤਲਬ ਸਮਝਦੀ ਆ?
ਹਾਂਜੀ।
ਕਿਵੇਂ?
ਉਹ ਆਪਾਂ ਸਾਰਾ ਉਬਾਲਾ ਦਵਾਉਣਾ ਹੁੰਦਾ।
ਹੂੰ ਜ਼ਿਆਦਾ ਵੀ ਦਵਾਉਣਾਗਾ ਜ਼ਿਆਦਾ, ਠੀਕ ਆ?
ਹਾਂ, ਜ਼ਿਆਦਾ ਦਵਾ।
ਇਹ ਕਿਹਨੇ ਸਿਖਾਇਆ ਤੈਨੂੰ ਕਿੰਨੀ ਕਿੰਨੀ ਚਾਹ ਪਾਉਣੀ ਆ?
ਮੰਮੀ ਨੇ।
ਠੀਕ ਆ।
ਮੰਮੀ ਨੇ ਇੱਕ ਦਿਨ ਕਿਹਾ ਸੀਗਾ, ਤੁਹਾਨੂੰ ਇੱਕ ਵਾਰ ਮੈਂ ਦੱਸ ਦੂੰਗੀ, ਹਾਂ, ਤੁਸੀਂ ਇੱਕ ਵਾਰ ਫਿਰ ਮੈਨੂੰ ਚਾਹ ਬਣਾ ਕੇ ਪਿਆਉਣੀ ਆ।
ਹੂੰ ਹੂੰ
ਇੱਕ ਦਿਨ ਨਾਨੀ ਘਰੇ ਆਏ ਸੀ, ਉਹਨੂੰ ਵੀ ਚਾਹ ਪਿਆ ਕੇ ਉਹ ਫਿਰ।
ਹੂੰ ਚਲ ਖਿੱਚ ਦੇ ਕੰਮ। ਇਹਦਾ ਮਾਨੋ ਸਾਹਿਬ ਲੈ ਆਹ ਸੁੱਤਾ ਹੀ ਪਿਆ ਜੇ। ਰੀਤ ਵਿਚਾਰੀ ਚਾਹ ਬਣਾਈ ਜਾਂਦੀ ਆ। ਗੁੜ ਵੀ ਪਾਉਣਾ?
ਹਾਂ।
ਗੁੜ ਵੀ ਪਾਉਣਾ?
ਗੁੜ ਨਹੀਂ ਪਾਉਣਾ, ਮੈਂ ਬਾਹਰ ਕੱਢਿਆ ਸੀਗਾ। ਡੈਡੀ, ਆਹ ਦੇਖੋ, ਚਾਹ ਠੀਕ ਬਣੀ ਆ।
ਹੂੰ। ਹਾਂ, ਪਰ ਇਹਨੂੰ ਉਬਾਲਾ ਵੱਧ ਦਵਾਉਣਾ ਹੁੰਦਾ ਰੀਤ।
ਹਾਂ, ਉਬਾਲਾ ਤਾਂ ਉਹ ਉਹ ਹੋਈ ਜਾਂਦਾ।
ਹੂੰ
ਮੰਮੀ ਤਾਂ ਬਹੁਤ ਵਾਰ ਬਣਾਉਂਦੀ ਆ, ਹਨਾ? ਫਿਰ ਮੰਮੀ ਮੰਮੀ ਉਬਾਲਾ ਦਵਾਉਂਦੀ ਹੋਊਗੀ ਵਾਲਾ।
ਮੰਮੀ ਉਬਾਲਾ ਵੱਧ ਦਵਾਉਂਦੀ ਆ, ਤੂੰ ਇਹ ਕੱਚੀ ਨਾ ਹੁਣ ਇਹਨੂੰ ਉਬਾਲਾ ਆਈ ਜਾਣ ਦੇ।
ਓਕੇ।
ਇੱਧਰ ਇਹਨਾਂ ਨੂੰ ਦੁੱਧ ਪਾਤਾ, ਫਿਰ ਵੀ ਚੀਕਾਂ ਮਾਰੀ ਜਾਂਦੀਆਂ ਦੋਨੇ। ਆ ਨਿੱਕਾ ਜਿਹਾ ਲਹੂ ਪੀਣਾ ਜਿਹਾ ਆ ਗਿਆ ਸਾਡੇ ਘਰੇ, ਆ ਫਿਰਦਾ ਕਦੀ ਤਾਂ ਕਦੀ ਥਾਂ। ਆ ਚਿੱਟੇ, ਇਹਨੂੰ ਤੂੰ ਕਿਉਂ ਲੈ ਕੇ ਆਈ ਤੂੰ? ਹੈਂ, ਕਿਉਂ ਲੈ ਕੇ ਆਈ ਤੂੰ ਇਹਨੂੰ? ਇਹਨੂੰ ਭਜਾ ਇੱਥੋਂ। ਆ ਦੇਖ, ਆ ਦੇਖੋ ਨਿੱਕਾ ਜਿਹਾ ਇਹ। ਡਰਦਾ ਵਾਲਾ ਗਾ। ਆ ਸਾਡਾ ਪੁੱਤ ਆ, ਆਹ ਸਾਡਾ ਪੁੱਤ ਜਮਾਂ ਨਹੀਂ ਡਰਦਾ, ਗੰਦਾ ਬੱਚਾ ਜਮਾਂ ਨਹੀਂ ਡਰਦਾ। ਲੈ ਲੈ ਗੁੱਸਾ ਕਰਦੀ ਆ, ਲੈ ਆ, ਆ, ਆ। ਗੁੱਸਾ ਕਰਦੀ ਦੇਖੋ। ਆ। ਖਾ ਗਈ ਸੀ, ਖਾ ਗਈ। ਹੁਣ ਮੈਂ ਤੇਰਾ ਗੱਲ ਹੀ ਨਹੀਂ ਕਰਨੀ, ਤੂੰ ਮੈਨੂੰ ਦੰਦੀ ਵੱਢੀ ਨਾ ਜਾ, ਮੈਂ ਤੇਰਾ ਗੱਲ ਹੀ ਨਹੀਂ ਕਰਨੀ ਹੁਣ। ਨਹੀਂ ਬੁਲਾਉਣਾ ਤੈਨੂੰ ਮੈਂ, ਜਾ ਭੱਜ ਜਾ, ਨਹੀਂ ਬੁਲਾਉਣਾ, ਜਾ ਭੱਜ ਜਾ। ਦੇਖ ਮੱਚਦੀ ਆ।
ਗੁੱਸਾ ਹੋ ਗਈ ਡੈਡੀ।
ਨਾ ਨਾ ਗੁ- ਮੱਚਦੀ ਆ, ਗੁੱਸੇ ਕਿਉਂ ਗਈ? ਜਾ ਭੱਜ, ਮੈਂ ਨੀ ਤੇਰੇ ਨਾਲ ਗੱਲ ਕਰਨੀ। ਆਰੀ ਤਾਂ ਬਣਾ ਕੇ ਲਈ ਚਾਹ, ਹੁਣ ਚੈੱਕ ਕਰਦੇ ਆ ਕਿਵੇਂ ਬਣਾਈ ਆ। ਮਤਲਬ ਮਾਨਵ ਸੇਠ ਅਜੇ ਹੁਣ ਉੱਠਿਆ। ਹਾਂ ਮਾਨਵ, ਗੁੱਡ ਮਾਰਨਿੰਗ ਕਰ ਸਾਰਿਆਂ ਨੂੰ।
Good morning.
ਹੂੰ
ਚਾਹ ਬਣਾਈ ਮੈਂ ਡੈਡੀ।
ਹੂੰ। ਹੁਣ ਚੈੱਕ ਕਰਾਂ ਕਿਵੇਂ ਬਣੀ, ਦੇਖਾਂ।
ਚੈੱਕ ਕਰ ਲਓ। ਮਿੱਠਾ ਦਾ ਪਤਾ ਨਹੀਂ ਮੈਨੂੰ, ਮਿੱਠਾ ਭਰ ਕੇ ਪਾਇਆ ਸੀ ਹੁਣ ਸ਼ਰਮ ਲੱਗੀ।
ਹਮ, ਨਹੀਂ, ਚਾਹ ਤਾਂ ਮੈਨੂੰ ਸਵਾਦ ਲੱਗਦੀ ਨਹੀਂ ਤੇ ਗੱਲ ਕਹਿਣੀ ਪੁੱਤਰੀ। ਚੈੱਕ ਕਰਾਂ ਫਿਰ ਮੈਂ?
ਚੈੱਕ ਕਰੋ।
ਆ ਪੂਰੀ ਘੈਂਟ ਬਣੀ ਅੱਜ।
ਸੱਚੀ?
ਹੂੰ, ਪਤਾ ਕੀ ਆ, ਅੱਜ ਤੂੰ ਉਬਾਲਾ ਵੱਧ ਦਵਾਇਆ, ਅੱਗੇ ਮਾਣੋ ਕਿ ਹਮ, ਉਬਾਲਾ ਹੀ ਘੱਟ ਦਵਾਉਣ ਕਰਕੇ ਫਿਰ ਪਤਾ ਕੀ ਰੀਤ ਚਾਹ ਬਣਦੀ ਨਹੀਂ, ਫਿੱਕੀ ਬਣ ਗਈ।
ਕੱਲ ਕੱਲ ਘੱਟ ਦਵਾਇਆ ਸੀ। ਫਿੱਕੀ ਬਣ ਗਈ ਫਿਰ।
ਅੱਜ ਹੁਣ ਮੈਂ ਦੋ ਚਾਰ ਵਾਰੀ ਉਬਾਲਾ ਦਵਾਇਆ ਲਗਾ ਤੈਨੂੰ, ਹੁਣ ਸੈੱਟ ਆ ਅੱਗੇ ਨੂੰ।
ਗਾੜ੍ਹੀ ਬਣੀ ਨਾਲ ਗਾੜ੍ਹੀ ਕਾਲੀ।
ਹੂੰ। ਉਹ ਆਪਣਾ ਮੰਮੀ ਕਹਿੰਦੀ ਸੀ ਆਪਣਾ ਗੁਆਂਢੀ ਦੇ ਘਰੇ ਪਿਆ ਟਿਫਨ ਆਪਣਾ ਤੇ ਰੋਟੀ ਦਾ, ਤੇ ਉਹ ਫਿਰ ਉਧਰੋਂ ਉਹ ਤਿਆਰ ਕਰਨਗੇ ਹੁਣ।
ਲੈ ਕੇ ਆਉਣਾ ਉਹ ਬਿਸਕੁਟ ਲੈ ਆਓ ਭਾਜੀ ਕੋਲ।
ਆਪਾਂ ਰਾਹ 'ਚ ਕੋਈ ਚੀਜ਼ ਖਾ ਚੱਲਾਂਗੇ, ਰਾਹ 'ਚ ਕੋਈ ਚੀਜ਼ ਖਾ ਚੱਲਾਂਗੇ।
ਹੈਂ? ਕਿਉਂ?
ਫਿਰ ਰੋਟੀ ਮੰਮੀ ਅੱਜ ਲੱਭ ਲਾਈ ਨਹੀਂ, ਉਹ ਕਹਿੰਦੀ ਮੈਂ ਸੁਨੇਹਾ ਚਲੀ ਗਈ ਚਾਰ ਵਜੇ ਅੱਜ।
ਕਿੱਥੇ ਗਏ?
ਮੰਮੀ ਚੰਡੀਗੜ੍ਹ ਗਈ ਹੋਈ।
ਦਿੱਲੀ ਤੋਂ ਵੀ ਗਾਂਹ, ਦਿੱਲੀ ਤੋਂ, ਦਿੱਲੀ ਤੋਂ ਗਾਂਹ। ਭਾਵੇਂ ਦਿੱਲੀ ਤੋਂ ਵੀ। ਦਿੱਲੀ ਤਾਂ ਨਹੀਂ, ਦਿੱਲੀ ਤੋਂ, ਦਿੱਲੀ ਤੋਂ ਗਾਂਹ ਹੈ ਨਾ ਡੈਡੀ?
ਹੂੰ ਹੂੰ। ਚਲ ਪੀਓ ਚਾਹ ਫਿਰ, ਫਿਰ ਆਪਾਂ ਚੱਲਦੇ ਹਾਂ ਸਕੂਲ। ਓਕੇ,
ਹੂੰ।
ਤਾਂ ਸਕੂਲ ਜਾਣਾ ਹੀ ਪਤਾ, ਸਕੂਲ ਤਾਂ ਜਾਣਾ ਹੀ ਪੜੇਗਾ।
ਇੰਨੀ ਲੇਟ ਤਾਂ ਹੋ ਗਏ ਹੁਣ।
ਨਹੀਂ ਲੇਟ, ਸੱਤ ਵਜੇ ਜੀ। ਚਲੋ ਉੱਠੋ ਫਿਰ, ਫਿਰ ਪੀ ਕੇ ਚੱਲ ਚੱਲਦੇ ਆਪਾਂ।